ਲਗਭਗ 2487 ਪਰਿਵਾਰ ਜਿਹੜੇ ਨੇ, ਉਹਨਾਂ ਦੇ ਲਈ ਬੜਾ ਖੁਸ਼ੀ ਦਾ, ਬੜਾ ਉਲਾਸ ਦਾ ਔਰ ਬੜਾ ਇਤਿਹਾਸਿਕ ਦਿਨ ਹੈ ਕਿ ਅੱਜ ਲਗਭਗ 2500 ਘਰਾਂ ਦੇ ਵਿੱਚ ਰੋਜ਼ਗਾਰ ਦੇ ਦੀਵੇ ਜਗਣਗੇ।
ਮੇਰਾ ਨਾਮ ਜਗਦੀਪ ਸਿੰਘ ਹੈ। ਮੈਂ ਫਤਿਹਗੜ੍ਹ ਸਾਹਿਬ ਤੋਂ ਬਿਲੋਂਗ ਕਰਦਾ ਹਾਂ। ਬਿਨਾਂ ਕਿਸੇ ਰਿਸ਼ਵਤ ਜਾਂ ਸਿਫਾਰਸ਼ ਤੋਂ ਮੈਂ ਮੈਰਿਟ ਵਿੱਚ ਰੈਂਕ ਦੇ ਆਧਾਰ ਦੇ ਉੱਤੇ ਸਿਲੈਕਟ ਹੋਇਆ ਹਾਂ। ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ।
ਅਸੀਂ ਤੁਹਾਨੂੰ ਇੱਥੋਂ ਬਿਨਾਂ ਸਿਫਾਰਿਸ਼ ਤੇ ਬਿਨਾਂ ਪੈਸੇ ਦੇ ਕੁਰਸੀਆਂ ਤੇ ਬਿਠਾ ਰਹੇ ਹਾਂ, ਤਾਂ ਉਹਨਾਂ ਕੁਰਸੀਆਂ ਤੇ ਬਹਿ ਕੇ ਤੁਸੀਂ ਵੀ ਬਿਨਾਂ ਸਿਫਾਰਿਸ਼ ਤੇ ਬਿਨਾਂ ਪੈਸੇ ਦੇ ਕੰਮ ਕਰਨੇ ਆ ਲੋਕਾਂ ਦੇ, ਲੋਕਾਂ ਨੂੰ ਇਨਸਾਫ ਦੇਣਾ। ਲੋਕਾਂ ਦੀਆਂ ਦੁਆਵਾਂ ਬਹੁਤ ਵੱਡੀ ਕਰੰਸੀ ਹੈ, ਉਹਦੀ ਕੋਈ ਕੀਮਤ ਨਹੀਂ।
ਮੈਂ ਸਹਿਜਪਾਲ ਸਿੰਘ ਗੁਰਦਾਸਪੁਰ ਜ਼ਿਲ੍ਹੇ ਤੋਂ ਬਿਲੋਂਗ ਕਰਦਾ ਹਾਂ ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਇਹ ਦੱਸਣ ਲਈ ਕਿ ਇਹ ਸਾਰਾ ਕੁਝ ਲਈ ਮੈਨੂੰ ਕੋਈ ਵੀ ਪੈਸਾ ਕਿਸੇ ਨੂੰ ਨਹੀਂ ਦੇਣਾ ਪਿਆ, ਕੋਈ ਰਿਸ਼ਵਤ ਨਹੀਂ ਚੱਲੀ ਤੇ ਮੈਂ ਮੈਰਿਟ ਦੇ ਬੇਸਿਸ ਤੇ ਸਿਲੈਕਟ ਹੋਇਆ ਹਾਂ। ਖੁਸ਼ੀ ਹੋ ਰਹੀ ਹੈ ਕਿ ਇਹ ਮਾਨ ਸਰਕਾਰ ਨੇ ਆਪਣੇ ਟੈਨਿਓਰ 'ਚ ਆਉਂਦਿਆਂ ਹੀ ਇਹ ਪੂਰੀ ਕੀਤੀ ਹੈ ਤੇ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਔਰ ਇਹ ਦੀਵੇ ਇਸੇ ਤਰ੍ਹਾਂ ਜਗਦੇ ਰਹਿਣਗੇ। ਇਹਨਾਂ ਦੀਵਿਆਂ ਦੇ ਵਿੱਚ ਤਨਖਾਹਾਂ ਵਾਲਾ, ਸੱਚੀ ਨੀਅਤ ਵਾਲਾ ਤੇ ਇਮਾਨਦਾਰੀ ਵਾਲਾ ਤੇਲ ਜਿਹੜਾ ਉਹ ਅਸੀਂ ਪਾਉਂਦੇ ਰਵਾਂਗੇ। ਇਹ ਦੀਵੇ ਜਗਦੇ ਰਹਿਣੇ ਚਾਹੀਦੇ। ਨਿਯੁਕਤੀ ਪੱਤਰ ਲਓਗੇ, ਕੱਲ ਤੋਂ ਆਪਣੇ ਕੰਮ ਤੇ ਹੋਵੋਗੇ। ਕੋਈ ਤੁਹਾਨੂੰ ਇੱਧਰ ਉੱਧਰ ਜਾਂ ਕੋਈ ਵਕੀਲ ਜਾਂ ਕੋਈ ਹੋਰ ਦੇਖਣ ਦੀ ਲੋੜ ਨਹੀਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਨਵਨੀਤ ਰਾਣਾ, ਮੈਂ ਪਟਿਆਲੇ ਜ਼ਿਲ੍ਹੇ ਤੋਂ ਬਿਲੋਂਗ ਕਰਦਾ ਹਾਂ। ਮਾਨ ਸਰਕਾਰ ਦਾ ਤਹਿ ਦਿਲੋਂ ਸ਼ੁਕਰੀਆ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਇਸ ਕਾਬਿਲ ਸਮਝਿਆ, ਸਾਡੇ ਟੈਲੈਂਟ ਦੀ ਕਦਰ ਪਾਈ ਗਈ ਹੈ ਤੇ ਸਾਨੂੰ ਬਿਨਾਂ ਕਿਸੇ ਰਿਸ਼ਵਤ ਤੇ ਬਿਨਾਂ ਕਿਸੇ ਸਿਫਾਰਿਸ਼ ਤੋਂ ਭਰਤੀ ਕੀਤਾ ਗਿਆ ਹੈ।
ਕਿ ਮਿਹਨਤ ਤੋਂ ਵੱਡੀ ਪੌੜੀ ਹੋਰ ਕੋਈ ਨਹੀਂ। ਸੋ ਮਿਹਨਤ ਵਾਲੀਆਂ ਪੌੜੀਆਂ ਰਾਹੀਂ ਚੜੋ, ਅਗਲੀਆਂ ਛੱਤਾਂ, ਅਗਲੀਆਂ ਮੰਜ਼ਿਲਾਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ।